ਮੈਂ ਮੰਨਦਾ ਨੇ ਚਕਰਾਣਾ ਦਾ ਕਰਦਾ ਕਿ ਜਿਹੜੀ ਸੇਵਾ ਸ੍ਰੀ ਕਾਗਤਕ ਸਾਹਿਬ ਨੂੰ ਲੱਗੀ ਸੀ ਅੱਜ ਸਰਦਾਰ ਜੀ ਸਿੰਘ ਜੀ ਬਾਦਲ ਸੇਤ ਸਾਰੇ ਸੀਨੀਅਰ ਲੀਡਰਸ਼ਿਪ ਨੇ ਉਹ ਸੇਵਾ ਅੱਜ ਤੱਕ ਕੀ ਇਹ ਹਾਲੇ ਸੇਵਾ ਚੱਲ ਰਹੀ ਹੈ ਪਰ ਉਹਦੇ ਨਾਲ ਮੈਂ ਇੱਕ ਬਹੁਤ ਹੀ ਜ਼ਰੂਰੀ ਖਬਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਜਿਹੜਾ ਬਹੁਤ ਵੱਡਾ ਇੱਕ ਕਾਤਲਨਾ ਹਮਲਾ ਸਰਦਾਰ ਸੁਖਬੀਰ ਸਿੰਘ ਰਾਧਨ ਸਾਹਿਬ ਨੂੰ ਖਤਮ ਕਰਨ ਵਾਸਤੇ ਜਿਹੜਾ ਦਰਬਾਰ ਸਾਹਿਬ ਦੇ ਮੁੱਖ ਦਵਾਰ ਦੇ ਉੱਤੇ ਉਸ ਦਿਨ ਕੀਤਾ ਗਿਆ ਸੀ ਉਸ ਦਿਨ ਵੀ ਅਸੀਂ ਕਿਹਾ ਸੀ ਕਿ ਇੱਕ ਬਹੁਤ ਵੱਡੀ ਡੀਪ ਰੂਟ ਕਾਂਸਪੀਰੇਸੀ ਹੈ ਸਾਜਸ਼ਾ ਔਰੇ ਸ਼ਰਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਮਾਡਰਟ ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਇਹ ਸਾਰੀ ਸਾਜ਼ਿਸ਼। ਉਸ ਤੋਂ ਬਾਅਦ ਮਜੀਠੀਆ ਸਾਹਿਬ ਨੇ ਕਾਫੀ ਪ੍ਰੈਸ ਕਾਨਫਰੰਸਾਂ ਕਰਕੇ ਤੇ ਵੀਡੀਓ ਰਿਕਾਰਡਿੰਗ ਦਿਖਾ ਕੇ ਵੀ ਸਾਬਤ ਕੀਤਾ ਸੀ ਕਿ ਕਿਸ ਹੱਦ ਤੱਕ ਪੁਲਿਸ ਦੇ ਨਾਲ ਜਿਹੜਾ ਮੁਜਰਮ ਹੈ। ਕਿਉਂ ਘੁੜਿਆ ਮਿਲਿਆ ਸੀ ਤੇ ਪੁਲਿਸ ਇਸ ਤਰੀਕੇ ਉਹਨੂੰ ਪ੍ਰੋਟੈਕਸ਼ਨ ਦੇ ਦੇ ਕੇ ਸਰਦਾਰ ਚਕਬੀਰ ਸਿੰਘ ਬਾਦਲ ਦੇ ਨੇੜੇ ਲਿਆਰੀ ਸੀ ਦੋ ਦਿਨਾਂ ਤੋਂ ਲਗਾਤਾਰ ਉਹ ਘੁੰਮ ਰਹੀ ਸੀ ਔਰ ਸਾਰੀ ਜਿਹੜੀ ਹੈਗੀ ਆ ਉਹਨੇ ਉੱਤੇ ਘੁੰਮ ਕੇ ਰੈਕੀ ਕਰਕੇ ਸਾਰਾ ਕੁਝ ਪੁਲਿਸ ਦੀ ਨੌਲੇਜ ਹੋਣ ਦੇ ਬਾਵਜੂਦ ਸਾਰੀ ਉਹਦੀ ਬੈਕਗ੍ਰਾਉਂਡ ਪੁਲਿਸ ਦੀ ਨੌਲੇਜ ਦੇ ਵਿੱਚ ਹੋਣ ਦੇ ਬਾਵਜੂਦ ਫਿਰ ਵੀ ਪੁਲਿਸ ਨੇ ਐਨ ਮੌਕੇ ਤੱਕ ਉਹਨੂੰ ਜਿਹੜਾ ਪੈਸੇ ਦੇ ਕੇ ਕਹਿ ਸਕਦੇ ਹੋ ਸੀ ਪੈਸੇ ਉੱਥੇ ਤੱਕ ਪਹੁੰਚਾਇਆ ਉਸ ਤੋਂ ਬਾਅਦ ਅਗਲੀ ਗੱਲ ਉਸ ਤੋਂ ਵੀ ਜਿਹੜੀ ਐ ਜਦ ਤੱਕ ਵੀਰ ਹੋ ਗਈ ਕਿ ਪੁਲਿਸ ਕਮਿਸ਼ਨਰ ਸਾਹਿਬ ਨੇ ਉਹਨੂੰ ਸਿਮਪਤੀ ਐਂਗਲ ਦੇਣ ਦੀ ਗੱਲ ਜਿਹੜੀ ਐ ਉਹ ਕੋਸ਼ਿਸ਼ ਕੀਤੀ ਭਾਵੇਂ ਉਹ ਚੱਲਿਆ ਨਹੀਂ ਸਾਰੇ মিডিਆ ਨੇ ਵੀ ਬਾਕੀ ਲੋਕਾਂ ਨੇ ਵੀ ਉਸ ਕੈ ਨੂੰ ਕ੍ਰਿਟਿਕਾਈਜ਼ ਕੀਤਾ ਕਿ ਇੱਕ ਓਪਨ ਸਾਰੇ মিডিਆ ਦੇ ਸਾਹਮਣੇ ਲਾਈਵ ਟੈਲੀਕਾਸਟ ਹੋ ਗਈ ਇਨਸੀਡੈਂਟ ਔਰ ਇਨਸੀਡੈਂਟ ਵੀ ਇੰਡੀਆ ਦੇ ਕਵੀਰ ਕੇ ਦਰਬਾਰ ਸਾਹਿਬ ਦੇ ਜਿਹੜੀ ਐ ਮੁਕ ਦਵਾਰ ਦੇ ਉੱਤੇ ਹੋਈ ਔਰ ਕਾਲ ਟੱਕ ਦੇ ਹੁਕਮਾਂ ਦੇ ਉੱਤੇ ਜਦੋਂ ਪ੍ਰਧਾਨ ਸਾਹਿਬ ਪਾਰੇਦਾਰ ਦੀ ਸੇਵਾ ਕਰ ਰਹੇ ਸੀ ਉਸ ਵੇਲੇ ਹੋਈ ਔਰ ਫਿਰ ਸ਼ਾਮ ਨੂੰ ਇਹਨੂੰ ਸਿਪਟੀ ਐਂਗਲ ਦੇਣ ਦੀ ਕੋਸ਼ਿਸ਼ ਕੀਤੀ ਹੁਣ ਮੈਂ ਅਗਲੀ ਗੱਲ ਜਿਹੜੀ ਤੁਹਾਨੂੰ ਕਹਿਣ ਲੱਗਿਆ ਕਿ ਜਿਹੜੀ ਐਫ ਆਈ ਆਰ ਦੀ ਕਾਪੀ ਅੱਜ ਸਾਡੇ ਕੋਲੇ ਆਈ ਹੈ ਉਹਦੇ 'ਚ ਇਹ ਲੱਗਦਾ ਵੀ ਜਿਵੇਂ ਪੁਲਿਸ ਵੀ ਸੂਬੇ ਦੀ ਸਰਕਾਰ ਵੀ ਚਟਾਨ ਬਣ ਕੇ ਜਿਹੜੀ ਆ ਉਹ ਮੁਜ਼ਮਨ ਦੇ ਨਾਲ ਖੜ ਗਈ ਆ ਕਿ ਕਿਸੇ ਤਰੀਕੇ ਵੀ ਉਦਾਵਾਰ ਦੀ ਮਿੰਗਾ ਹੁੰਦਾ ਐਫਆਰ ਕਿਸੇ ਜ਼ਿੰਮੇਵਾਰ ਸੀਨੀਅਰ ਅਫਸਰ ਵੱਲੋਂ ਦੇਣ ਦੀ ਬਜਾਏ ਹਾਲੇਕਿ ਮੌਕੇ ਤੇ ਹਾਜ਼ਰ ਸੀਗੇ ਅਸੀਂ ਤੇ ਜਿਹੜਾ ਉੱਥੇ ਹਰਪਾਲ ਸਿੰਘ ਜਿਹੜਾ ਐਸਪੀ ਉਹਦਾ ਰੋਡ ਵੀ ਸਾਰਾ ਡਿਸਕ੍ਰਾਈਬ ਕੀਤਾ ਤੇ ਉਹਦੇ ਐਫਆਰ ਦੇ ਵਿੱਚ ਕੀ ਲਿਖਿਆ ਲਿਖਿਆ ਜਾ ਰਿਹਾ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਹਰਖਾਲਤਖ ਸਾਹਿਬ ਅਫਸਰ ਵੱਲੋਂ ਲਗਾਈ ਹੋਈ ਧਾਰਮਿਕ ਸਜਾ ਨੂੰ ਪੂਰੀ ਕਰ ਲਈ ਘੰਟਾ ਘਰ ਗੇਟ ਦੇ ਬਾਹਰ ਮੌਜੂਦ ਸਨ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਨੂੰ ਜਾ ਰਹੀ ਸੰਗਤ ਵਿੱਚੋਂ ਵਾਰ ਦੇਖੋ ਸੰਗਤ ਕਾਤਲਨਾ ਹਮਲਾ ਹੋਇਆ ਗੁਰੂ ਰਾਮਦਾਸ ਨੇ ਹੱਥ ਰੱਖ ਕੇ ਉਹਨਾਂ ਦੀ ਜਾਨ ਬਖਸ਼ੀ ਆ ਤੇ ਲਫਜ਼ ਕੀ ਵਰਤੇ ਜਾ ਰਿਹਾ ਕਿ ਸੰਗਤ ਵਿੱਚੋਂ ਅਚਾਨਕ ਇੱਕ ਬੇਤੀ ਉਹਨਾਂ ਉੱਪਰ ਆਪਣੀ ਜੱਬ ਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ ਜੇਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਝਾਤੀ ਕਾਬੂ ਪਾ ਲਿਆ ਤੇ ਗੋਥਮ ਗਤੀ ਵਿੱਚ ਉਸ ਦਾ ਪਤੌੜ ਵਿੱਚੋਂ ਇੱਕ ਹਵਾਈ ਫਾਇਰ ਹੋ ਗਿਆ। ਹੁਣ ਮੈਂ ਮੀਡੀਆ ਨੂੰ ਵੀ ਪੁੱਛਦਾ ਤੁਸੀਂ ਤੇ ਮੌਕੇ ਦੇ ਗਵਾਹ ਹੋ ਸਾਰੇ। ਸਈ ਉਹ ਉੱਥੇ ਜਾਣ ਕਿਸ ਤਰ੍ਹਾਂ ਬਤੀ ਹੈ? ਇੱਕੋ ਹੀ ਗੱਲ ਐਕਸਪਲੇਨ ਕੀਤੀ ਜਾ ਸਕਦੀ ਹੈ ਕਿ ਗੁਰੂ ਰਾਮਦਾਸ ਜਿਹੜੇ ਆ ਉਹਨਾਂ ਦਾ ਹੱਥ ਸਿਰ ਤੇ ਸੀ ਨਹੀਂ ਤਾਂ ਜਿੱਦਾਂ ਵੱਡਾ ਹਮਲਾ ਸੀ। ਔਰ ਸੱਦਾ ਉਹਨੇ ਜਦੋਂ ਪਿਸਤੌਲ ਤੇ ਫਾਇਰ ਕਰ ਦਿੱਤਾ ਸੀ ਉਹ ਜਸਬੀਰ ਸਿੰਘ ਦੀ ਬਹਾਦਰੀ ਹੈ ਕਿ ਉਹਨੇ ਆਪਣੀ ਜਾਨ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਹੱਥ ਉੱਪਰ ਨੂੰ ਕਰ ਦਿੱਤਾ ਤੇ ਗੋਲੀ ਜਿਹੜੀ ਆ ਉਹ ਗੁਰੂ ਰਾਮਦਾਸ ਜੀ ਮਹਾਰਾਜ ਦਾ ਜਿਹੜਾ ਸਥਾਨ ਹੈ ਸਭ ਤੋਂ ਪਵਨ ਉਹਦੀ ਜਿਹੜੀ ਹੈ ਦੀਵਾਰ ਦੇ ਵਿੱਚ ਲੱਗੀ ਹੈ ਅੱਜ ਵੀ ਉਹ ਨਿਸ਼ਾਨ ਉੱਥੇ ਮੌਜੂਦ ਹੈ ਤੇ ਕੀ ਕਦੀ ਸੋਚਿਆ ਸੀ ਕਿ ਇੰਨਾ ਜਿਹੜਾ ਸੰਸਨੀਖੇਜ ਅਟੈਕ ਹੈ ਜਿਹਨੇ ਦੁਨੀਆ ਹਿਲਾ ਕੇ ਰੱਖੀ ਹੋਈ ਹੈ ਉਹਦੇ ਵਿੱਚ ਪੁਲਿਸ ਜਿਹੜੀ ਐਫ ਆਈ ਆਰ ਹੈ ਉਦੇ ਵਿੱਚੋਂ ਦੋਸ਼ੀ ਨੂੰ ਹੁਣ ਤੋਂ ਹੀ ਬਰੀ ਕਰਨੇ ਪੈਣ ਦੀ ਗੱਲ ਹੈ ਸੰਗਤ ਲਫ਼ਜ਼ ਵਰਤਣਾ ਜਿਹੜਾ ਬੰਦਾ ਕ੍ਰਾਈਮ ਕਰਨ ਦੇ ਇਰਾਦੇ ਨਾਲ ਤੁਹਾਨੂੰ ਪੁਲਿਸ ਨੂੰ ਪਤਾ ਹੈ ਸਬੂਤ ਅਸੀਂ ਦਿੱਤੇ ਆ ਕਿ ਦੋ ਤਿੰਨ ਦਿਨ ਤੋਂ ਉੱਥੇ ਘੁੰਮ ਕੇ ਲੱਕੀ ਕਰ ਰਿਹਾ ਉਹਨੂੰ ਤੁਸੀਂ ਸੰਗਤ ਦਾ ਹਿੱਸਾ ਕਿਉਂ ਬਣਾ ਰਹੇ ਇਹ ਸੰਗਤ ਉੱਥੇ ਇਹੋ ਜੇ ਕੰਮ ਕਰਨ ਵਾਸਤੇ ਹੁੰਦੀ ਹੈ ਸਾਨੂੰ ਇਸ ਸ਼ਬਦ ਦੇ ਉੱਤੇ ਇਤਰਾਜ਼ ਆ ਇਹ ਸੰਗਤ ਵਿੱਚੋਂ ਕਰੀ ਇੰਨੀ ਹਜ਼ਾਰਾਂ ਲੱਖਾਂ ਗਿਣਤੀ ਦੇ ਵਿੱਚ ਸੰਗਤ ਦਰਬਾਰ ਸਾਹਿਬ ਹੁੰਦੀ ਹੈ ਇਹ ਸੰਗਤ ਨੂੰ ਗੋੜੀਆਂ ਚਲਾਉਂਦਾ ਦੇਖਿਆ ਉਸ ਬੰਦੇ ਨੂੰ ਬਚਾਉਣ ਵਾਸਤੇ ਵੀ ਗੱਲ ਕੋਈ ਇੰਨੀ ਸੀਰੀਅਸ ਨਹੀਂ ਸੀ ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਆ ਉਹ ਵਰਤੀ ਗਈ ਜਿਹੜੀ ਮੈਂ ਸਮਝਦਾ ਕਿ 100% ਹੁੰਦਾ ਆ ਗਿਆ ਕਿ ਪਹਿਲਾਂ ਪੁਲਿਸ ਕਮਿਸ਼ਨਰ ਕੋਲੋਂ ਸਟੇਟਮੈਂਟ ਦਵਾਈ ਗਈ ਮੁੱਖ ਮੰਤਰੀ ਸਾਹਿਬ ਦੀ ਕਿ ਜਿਹੜੀ ਆ ਇਹਨੂੰ ਇਸ ਤਰੀਕੇ ਪਾ ਦਿਓ ਤੇ ਸympathy angle ਵਾਲੀ ਗੱਲ ਤੇ ਹੁਣ ਕੇਸ ਨੂੰ ਖਤਮ ਕਰਨ ਵਾਸਤੇ ਜਿਹੜੀ ਆ ਇਹ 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 ਬਣਾਈ ਗਈ ਕਿ ਉੱਥੇ ਅਚਾਨਕ ਗੁੱਥਮਗੁੱਥਾ ਦੇ ਵਿੱਚ ਐਕਸੀਡੈਂਟਲੀ ਮਤਲਬ ਇਹਦਾ ਮਤਲਬ ਇਹੀ ਨਿਕਲਿਆ ਨਾ ਮੈਂ ਸ਼ਵਦਾਲ ਵੀ ਤੁਹਾਨੂੰ ਪੜ ਦਿੱਤੀ ਤੇ ਗੁੱਥਮਗੁੱਥਾ ਹੋ ਗਈ ਸੀ ਤੇ ਐਕਸੀਡੈਂਟਲੀ ਇੱਕ ਕੰਮ ਚੱਲ ਗਿਆ ਇਹ ਇਹ ਜਿਹੜੀ ਸਾਜ਼ਿਸ਼ ਹੈ ਇਸੇ ਕਰਕੇ ਅਸੀਂ ਕਹਿਆ ਸੀ ਕਿ ਹਾਈ ਲੈਵਲ ਜੁਡੀਸ਼ੀਅਲ ਜਾਂਚ ਜਿਹੜੀ ਹੈ ਇਹਦੀ ਹੋਣੀ ਚਾਹੀਦੀ ਹੈ ਤਾਂ ਜਾ ਕੇ ਜਿਹੜੇ ਤੱਤ ਸਾਹਮਣੇ ਆਉਣਗੇ ਵੈਡਾ ਪਹਿਲਾ ਮਰਵਾਉਣ ਵਾਲੇ ਪਾਸੇ ਕੋਈ ਕਸਰ ਨਹੀਂ ਛੱਡੀ ਕਿ ਹੁਣ ਦੋਸ਼ੀ ਨੂੰ ਮੁਜਰਮ ਨੂੰ ਬਚਾਉਣ ਵਾਲੇ ਪਾਸੇ ਜਿਹੜੀ ਹੈ ਉਹ ਸਰਕਾਰ ਤੋਰੀ ਹੋਈ ਆ ਇਸ ਕਰਕੇ ਦੀ ਮੈਂ ਇਸ ਐਫਆਰ ਜਿਹੜੀ ਇਹਨਾਂ ਦਿੱਕੀਆ ਦੀ ਅਸੀਂ ਵਿਖੇਦੀ ਵੀ ਕਰਦੇ ਆ ਅਸੀਂ ਲੀਗਲ ਲਾਏ ਹਰ ਤਰ੍ਹਾਂ ਦੀ ਲੈ ਰਹੇ ਆ ਜੀ ਕਿਉਂਕਿ ਸਾਰੀ ਪਾਰਟੀ ਸੇਵਾ ਦੇ ਵਿੱਚ ਹੈ ਬਰਤਨੀ ਚੰਮ ਤੱਕ ਸੇਵਾ ਖਤਮ ਹੋਣੀ ਆ ਤੇ ਇਹਨਾਂ ਨੂੰ ਅਰਦਾਸ ਹੋਏਗੀ ਉਸ ਤੋਂ ਬਾਅਦ ਅਸੀਂ ਅਗਲਾ ਸਟੈਪ ਕੀ ਲੈਣਾ ਪਰ ਅਸੀਂ ਸਰਕਾਰ ਦੇ ਪਰਦੇ ਜਿਹੜੇ ਆ ਇਹ ਸਾਰੇ ਗੱਲ ਦੇ ਖੋਲ ਕੇ ਹਟਾ ਕੇ ਇਹ ਸਾਜ਼ਿਸ਼ ਬਹੁਤ ਵੱਡੀ ਹੈ ਦੇ ਪਿੱਛੇ ਅੱਲੇ ਬਹੁਤ ਕੁਝ ਨਿਕਲਣਾ ਪਰ ਇਹ ਐਫਆਰ ਤੋਂ ਨੀयत ਸਾਫ ਹੋ ਗਈ ਕਿ ਸਰਕਾਰ ਨਹੀਂ ਚਾਹੁੰਦੀ ਕਿ ਗੱਲ ਕਿਸੇ ਪਾਸੇ ਲੱਗੇ ਵੀ ਇਹਨੂੰ ਇੰਨਾ ਕਮਜ਼ੋਰ ਕਰ ਦਿਓ ਕਿ ਇਸ ਨੂੰ ਵੀ ਤਾਂ ਜੋ ਅਦਾਲਤਾਂ ਦੇ ਵਿੱਚ ਫਿਰ ਮੁਜਰਮ ਜਿਹੜਾ ਉਹਦਾ ਫਾਇਦਾ ਉਠਾ ਸਕੇ ਇਸ ਕਰਕੇ ਇਹ ਜਿਹੜੀ ਆ ਇਹ ਜਿਹੜਾ ਸਰਕਾਰ ਦਾ ਵੀ ਚਿਹਰਾ ਤੁਹਾਡੇ ਸਾਹਮਣੇ ਆ ਜਾਂਦਾ ਤੇ ਬਾਕੀ ਚਿਹਰੇ ਤਾਂ ਹੁਣ ਹੌਲੀ-ਹੌਲੀ ਇੱਕ-ਇੱਕ ਕਰਕੇ ਅਸੀਂ ਲੰਗੇ ਕਰਾਂਗੇ ਸੋ ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਉਹ ਕੇਸ ਹੈ ਜਿਹਦੇ ਵਿੱਚ ਇੱਕ ਸਟੇਟ ਦਾ ਫਾਰਮਰ ਡਿਪਟੀ ਚੀਫ ਮਿੰਿਸਟਰ ਸ਼੍ਰੋਮਣੀ ਕਾਲੀਦਾਦਾ ਪ੍ਰਧਾਨ ਸਾਹਿਬ ਕਾ ਕੇਂਦਰੀ ਮੰਤਰੀ ਤੇ ਜਿਹਦੇ ਤੇ ਸਾਰੇ ਮੀਡੀਆ ਦੀ ਹਾਜ਼ਰੀ ਚ ਟੈਕ ਹੋਇਆ ਤੇ ਦੂਜੇ ਕਿਸੇ ਦਾ ਕੀ ਹਾਲ ਹੋ ਦੋ ਇਹਦਾ ਤੁਸੀਂ ਆਪਣੀਆਂ ਵੀਡੀਓ ਦੇਖ ਲਓ ਤੇ ਅਚਾਨਕ ਗੋੜੀ ਚੱਲੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਐਕਸ਼ਨ ਰੀਪਲੇ ਕਰਕੇ ਦਿਖਾਓ ਕਿ ਜਿਹੜੀ ਗੱਲ ਐਫਆਰ ਦੇ ਵਿੱਚ ਲਿਖੀ ਹੈ ਕਿ ਇਸ ਲਈ ਕੰਮ ਹੋਇਆ ਇਸ ਕਰਕੇ ਬਹੁਤ ਘਟਿਆ ਹਰਕਤ ਹੈ ਤੁਸੀਂ ਇਹ ਦੇਖੋ ਕਿ ਜੇ ਹਾਦੇ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਦਰਬਾਰ ਸਾਹਿਬ ਦੇ ਵਿਚ ਇਸ ਤਰੀਕੇ ਦੇ ਹਾਲਾਤ ਪੈਦਾ ਹੋਣ ਦੇ ਬਾਵਜੂਦ ਵੀ ਸਰਕਾਰ ਨਹੀਂ ਜਾਗਦੀ ਤੇ ਮੈਂ ਸਮਝਦਾ ਵੀ ਇਸ ਤੋਂ ਬਾਡੀ ਗੱਲ ਕੀ ਹੋ ਸਕਦੀ ਸੋ ਤੁਹਾਡੇ ਲਈ ਇਹ ਮੈਂ ਲੋਕਾਂ ਤੱਕ ਪਹੁੰਚਾਉਣੀ ਚਾਹਨਾ ਅਗਲਾ ਅਸੀਂ ਲੀਗਲ ਰਾਏ ਲੈ ਰਹੇ ਹਾਂ ਕੋਈ ਮੇਰੇ ਸਵਾਲ ਤਾਂ ਕਿ ਕੋਰਟ ਪ੍ਰੋਸੀਡਿੰਗਸ ਵਿੱਚ ਆਪ ਇਸ ਬਾਤ ਦਾ ਜ਼ਿਕਰ ਕਰੇਗੇ ਇਹ ਚੀਜ਼ ਜਿਹੜੇ ਆ ਬੈਸਟ ਸਾਡੇ ਹਾਇਤ ਜਿਹੜੇ ਆ ਉਹਨਾਂ ਨੂੰ ਕੰਸਲਟ ਕਰਦੇ ਆ ਸਾਡੇ ਕੋਲ ਡਾਕੂਮੈਂਟੇਸ਼ਨ ਅਸੀਂ ਬਹੁਤ ਹੋ ਗਈ ਕਾਫੀ ਕੁਝ ਅਸੀਂ ਮੀਡੀਆ ਨਾਲ ਵੀ ਸਾਂਝਾ ਕੀਤਾ ਉਸ ਤੋਂ ਹੋਰ ਵੀ ਕਾਫੀ ਕੁਝ ਹੈ ਇਸ ਕਰਕੇ ਸਾਰਾ ਕੁਝ ਅਸੀਂ ਅੱਗੋਂ ਕੀ ਕਰਨਾ ਉਹ ਅਸੀਂ ਬਾਅਦ ਚ ਅਲੀ 13 ਤਰੀਕ ਤੋਂ ਬਾਅਦ ਜਿਹੜਾ ਉਹਦਾ ਕਰਾਸਾ ਕਰਾਂਗੇ ਪਰ ਐਪੀਆਰ ਕਿਉਂਕਿ ਕਾਪੀ ਸਾਨੂੰ ਮਿਲੀ ਹੈ ਇਹ ਤੁਹਾਡੇ ਸਾਹਮਣੇ ਕਰਨੀ ਜ਼ਰੂਰੀ ਸੀ ਇਹ ਮੈਂ ਤੁਹਾਨੂੰ ਦੱਸ ਕੇ ਆਹ